ਸਤਿ ਸ੍ਰੀ ਅਕਾਲ ਦੋਸਤੋ, ਮੈਂ RUPINDER SINGH CHAUHAN ਜੱਸੀ ਪੌ ਵਾਲੀ। ਅੱਜ ਮੇਰੇ ਪਿੰਡ ਦੇ ਵਿੱਚ ਫਿਲਮ ਟੂਮਾਂ ਦੀ ਸ਼ੂਟਿੰਗ ਸ਼ੁਰੂ ਹੋ ਗਈ ਹੈ। ਇਸ ਮੌਕੇ ਤੇ ਪਹਿਲਾਂ ਮਹੂਰਤ ਕੀਤਾ ਗਿਆ ਅੱਜ ਫਿਲਮ ਦਾ। ਫਿਲਮ ਦਾ ਮਹੂਰਤ ਪਿੰਡ ਦੇ ਸਰਪੰਚ ਗੁਰਵਿੰਦਰ ਸਿੰਘ ਜੱਸੀ ਪੌ ਵਾਲੀ ਨੇ ਰੀਬਨ ਕੱਟ ਕੇ ਕੀਤਾ ਤੇ ਰੀਬਨ ਕੱਟਿਆ ਗਿਆ। ਇਹ ਫਿਲਮ ਹੈ ਆਪਣੇ ਵਿਰਾਟ ਸਿੰਘ ਮਹਿਲ ਦੇ ਪ੍ਰੋਡਕਸ਼ਨ ਹੇਠਾਂ ਬਣ ਰਹੀ ਹੈ ਫਿਲਮ, ਪੰਜਾਬੀ ਫਿਲਮ, ਤੇ ਇਹ ਛੇਤੀ ਬਣ ਕੇ ਤਿਆਰ ਹੋ ਗਈ। ਤੇ ਹੁਣ ਗੁਰਵਿੰਦਰ ਸਿੰਘ ਸਰਪੰਚ ਫਿਲਮ ਦੇ ਮਹੂਰਤ ਵਾਸਤੇ ਰੀਬਨ ਕੱਟ ਰਹੇ ਆ। ਰੀਬਨ ਕੱਟਣ ਤੋਂ ਬਾਅਦ ਉਹ ਨਾਰੀਅਲ ਦੀ ਰਸਮ ਕਰਨਗੇ, ਨਾਰੀਅਲ ਤੋੜਨਗੇ। ਉਸ ਤੋਂ ਬਾਅਦ ਫਿਲਮ ਦਾ ਸ਼ਾਟ ਹੋਵੇਗਾ। ਤੁਹਾਨੂੰ ਫਿਲਮ ਦੇ ਕਲਾਕਾਰ ਨਾਲ ਵੀ ਗੱਲਬਾਤ ਕਰਾਈ ਜਾਵੇਗੀ ਤੇ ਹੋਰ ਵੀ ਸਾਰੇ ਕਲਾਕਾਰ ਮਿਲਾਏ ਜਾਣਗੇ ਤੁਹਾਨੂੰ, ਤੇ ਵੀਡੀਓ ਨਾਲ ਜੁੜੇ ਰਹੋ ਆਪਣੇ ਨਾਲ। ਹੁਣ ਗੁਰਵਿੰਦਰ ਸਿੰਘ ਸਰਪੰਚ ਜੱਸੀ ਪੌ ਵਾਲੀ ਨਾਰੀਅਲ ਤੋੜਨਗੇ ਤੇ ਨਾਰੀਅਲ ਤੋੜਦੇ ਹੋਏ ਤੇ ਨਾਰੀਅਲ ਤੋੜਨ ਤੋਂ ਬਾਅਦ ਫਿਲਮ ਦਾ ਮਹੂਰਤ ਵਾਲਾ ਸ਼ਾਟ ਲਿਆ ਜਾਵੇਗਾ ਕੈਮਰੇ ਰਾਹੀਂ। ਤੇ ਇਸ ਫਿਲਮ ਦੇ ਵਿੱਚ ਹਰਮੀਤ ਜੱਸੀ, ਮਨਿੰਦਰ ਕੌਰ ਸਿੱਧੂ, ਆਕਾਸ਼ ਚਹਿਲ ਤੇ ਹੋਰ ਨਾਮੀ ਕਲਾਕਾਰ ਕੰਮ ਕਰ ਰਹੇ ਆ ਤੇ ਵਿਰਾਟ ਮਹਿਲ ਜੀ ਇਸ ਫਿਲਮ ਨੂੰ ਡਾਇਰੈਕਟਰ ਪ੍ਰੋਡਿਊਸਰ ਕਰ ਰਹੇ ਆ ਤੇ ਉਹਨਾਂ ਦੇ ਹੀ ਬੈਨਰ ਹੇਠ ਇਹ ਫਿਲਮ ਬਣ ਰਹੀ ਹੈ। ਮਹਿਲ ਬੈਨਰ ਦੇ ਹੇਠ ਇਹ ਫਿਲਮ ਬਣ ਰਹੀ ਹੈ। ਤੇ ਇਸ ਮੌਕੇ ਤੋਂ ਗੁਰਵਿੰਦਰ ਸਿੰਘ ਸਰਪੰਚ ਤੇ ਵਿਰਾਟ ਸਿੰਘ ਮਹਿਲ ਜੋ ਸ਼ਾਟ ਲਿਆ ਜਾਂਦਾ ਹੁੰਦਾ ਉਹਦਾ ਕਲਿੱਪ ਜਾਰੀ ਕਰ ਰਹੇ ਆ। ਤੇ ਤੁਸੀਂ ਜੁੜੇ ਰਹੋ ਆਪਣੀ ਵੀਡੀਓ ਨਾਲ ਤੇ ਤੁਹਾਨੂੰ ਹੁਣ ਕਲਾਕਾਰਾਂ ਨਾਲ ਮਿਲਾਵਾਂਗੇ। ਤੇ ਹੁਣ ਮਿਲਾਉਂਦੇ ਆਪਾਂ ਤੁਹਾਨੂੰ ਫਿਲਮ ਦੇ ਪ੍ਰੋਡਿਊਸਰ, ਡਾਇਰੈਕਟਰ, ਐਕਟਰ, ਤੇ ਆਪਾਂ ਵਿਰਾਟ ਮਹਿਲ ਜੀ ਨਾਲ ਮਿਲਾਵਾਂਗੇ ਤੁਹਾਨੂੰ। ਆਪਣੇ ਮਨਿੰਦਰ ਸਿੱਧੂ ਜੀ ਖੜੇ ਸੀ ਇੱਧਰ, ਬਹੁਤ ਹੀ ਵਧੀਆ ਕਲਾਕਾਰ ਆ।
ਤੇ ਫਿਰ ਬਾਬੇ ਚਾਹ ਪੀ ਲਓ ਹਨਾ।
ਤੇ ਆਪਾਂ ਗੱਲਬਾਤ ਕਰਦੇ ਹਾਂ ਹੁਣ ਵਿਰਾਟ ਮਹਿਲ ਜੀ ਨਾਲ।
ਬਾਈ
ਪੁੱਛਦੇ ਹਾਂ ਫਿਲਮ ਟੂਮਾਂ ਬਾਰੇ।
ਬੈਨਰ ਹੇਠ ਗੱਲ ਕਰਦੇ ਹਾਂ ਬਾਈ ਵਿਰਾਟ।
ਹਾਂਜੀ, ਸਤਿ ਸ਼੍ਰੀ ਅਕਾਲ।
ਆਪਣਾ ਫਿਲਮ ਦਾ ਵਿਸ਼ਾ ਹੈ ਜੀ?
ਵਿਸ਼ਾ ਪੁਰਾਤਨ ਵਿਸ਼ਾ ਹੈ, ਜਿਹੜਾ ਮੇਰਾ ਆਲਰੇਡੀ ਚੱਲਦਾ ਹੁੰਦਾ, ਪੁਰਾਣੀਆਂ ਫਿਲਮਾਂ ਦਾ ਪੁਰਾਣਾ ਦੌਰ ਹੈ, ਜਾਂ ਪੁਰਾਣੇ ਦੌਰ ਦੇ ਵਿੱਚ ਕਿਹੜੀਆਂ ਰਸਮਾਂ ਰਿਵਾਜਾਂ ਸੀ, ਜਾਂ ਸਾਡੇ ਆਮ ਗਰੀਬੀ ਤਬਕੇ ਦੀਆਂ ਜਿਹੜੀਆਂ ਕੁੜੀਆਂ ਸੀ ਮੋਸਟਲੀ, ਕਿਉਂਕਿ ਇਹ ਫੀਮੇਲ ਓਰੀਐਂਟਡ ਮੂਵੀ ਹੈ, ਇਹਦੇ ਵਿੱਚ ਇੱਕ ਔਰਤ ਦੀ ਤਰਾਸਦੀ ਦਿਖਾਈ ਗਈ ਹੈ। ਤੇ ਮੋਸਟਲੀ ਲੇਡੀਜ਼ ਦਾ ਰੌਲਾ ਪੈਂਦਾ ਹੁੰਦਾ ਸੀ, ਟੂਮਾਂ ਪਿੱਛੇ ਪੈਂਦਾ ਹੁੰਦਾ ਹਨਾ, ਤਾਂ ਉਹ ਚੀਜ਼ ਇਹਦੇ 'ਚ ਦਿਖਾਈ ਗਈ ਹੈ, ਕੀ ਕੀ ਉਹਦੇ ਨਾਲ ਉਹ ਵਾਪਰਦੀ ਹੈ ਚੀਜ਼। ਬਾਕੀ ਜਦੋਂ ਤੁਸੀਂ ਸਾਰੇ ਨੇ ਫਿਲਮ ਦੇਖੋਗੇ ਫਿਰ ਇਹਦੇ ਬਾਰੇ ਪ੍ਰੋਪਰ ਤੁਹਾਨੂੰ ਪਤਾ ਲੱਗੂਗਾ, ਕਿਉਂਕਿ ਕਹਾਣੀ ਜਿਹੜੀ ਇੱਕ ਪੇਂਡੂ ਧਰਾਤਲ ਦੀ ਕਹਾਣੀ ਹੈ ਔਰ ਅੱਜ ਤੋਂ 40-50 ਸਾਲ ਪੁਰਾਣੀ ਕਹਾਣੀ ਹੈ।
ਫਿਲਮ ਦੇ ਕਲਾਕਾਰ ਕਿਹੜੇ ਕਿਹੜੇ ਆ ਜੀ?
ਇਹਦੇ ਵਿੱਚ ਹਰਮੀਤ ਜੱਸੀ ਹੈ, ਜਸ ਕੌਰ ਹੈ, ਆਪਣਾ ਅਮਨ ਲਹਿਰਾ ਹੈ, ਅਮਰਜੀਤ, ਦਰਸ਼ਨ ਘਾਰੂ ਹੈ, ਅਰਮਾਨ ਹੈ ਤੇ ਤੁਹਾਡਾ ਆਪਣਾ ਵਿਰਾਟ ਮਹਿਲ, ਮੰਜੂ ਮਹਿਲ, ਬੇਅੰਤ ਢਿੱਲੋਂ, ਗਗਨ ਢਿੱਲੋਂ ਤੇ ਹੋਰ ਬਹੁਤ ਸਾਰੇ ਆਰਟਿਸਟ ਹੈ। ਕੁਛ ਹਜੇ ਅੱਜ ਆਏ ਨਹੀਂ ਹੈ, ਮਨਿੰਦਰ ਸਿੱਧੂ ਹੈ ਤੇ ਕਈਆਂ ਦੇ ਹਜੇ ਮੈਨੂੰ ਨਾਮ ਉਹ ਨਹੀਂ ਹੈਗਾ, ਇਸ ਕਰਕੇ ਸਾਰੇ ਟੀਮ ਜਿਹੜੀ ਹੈਗੀ ਵਾਰੀ ਵਾਰੀ ਆਈ ਜਾਂਦੀ ਹੈ। ਔਰ ਮੇਕਅਪ ਡਿਪਾਰਟਮੈਂਟ ਸਾਡਾ ਸੰਦੀਪ ਹੈ ਤੇ ਸਾਰਾ ਇੱਧਰ ਖੜਾ ਹੋਇਆ ਇਕੱਠੇ ਹੋ ਕੇ। ਹਾਂ, ਤੇ ਬਾਕੀ ਤੁਸੀਂ ਕਰੋ ਗੱਲਬਾਤ ਹਨਾ।
ਅੱਜ
ਲਓ।
ਜੱਸੀ ਜੀ, ਆ ਗੱਲ ਕਰਨੀ। ਸਤਿ ਸ਼੍ਰੀ ਅਕਾਲ ਜੱਸੀ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਜੀ ਕੀ ਰੋਲ ਆ ਫਿਲਮ 'ਚ ਜੀ, ਟੂਣਾ 'ਚ?
ਬਸ ਜੀ, ਮੈਂ ਜਿਵੇਂ ਕਿ ਪਹਿਲਾਂ ਮਰਦ ਪ੍ਰਧਾਨ ਸਮਾਜ ਦੇ ਵਿੱਚ ਹੈ ਨਾ, ਇੱਕ ਔਰਤ ਦਾ ਦੁਖਾਂਤ ਹੁੰਦਾ ਸੀ ਕਿ ਔਰਤ ਨੂੰ ਵਿਚਾਰੀ ਨੂੰ ਦਬਾ ਕੇ ਰੱਖਿਆ ਜਾਂਦਾ ਸੀਗਾ। ਜੇਕਰ ਉਹਦੀ ਗਲਤੀ ਵੀ ਨਹੀਂ ਸੀ ਹੁੰਦੀ, ਫਿਰ ਵੀ ਉੱਥੇ ਕੁੱਟ ਮਾਰ ਹੁਣ ਤੱਕ ਵੀ ਆਪਾਂ ਦੇਖਦੇ ਆਏ ਹਾਂ। ਹੁਣ ਥੋੜ੍ਹਾ ਜਿਹਾ ਮਾਹੌਲ ਦਾ ਫਰਕ ਪਿਆ। ਉਸ ਵਿਸ਼ੇ ਤੇ ਆਧਾਰ ਤੇ ਫਿਲਮਾਂ ਤੇ ਕਾਫੀ ਵਧੀਆ ਵਧੀਆ ਆਰਟਿਸਟ ਆਏ ਹੋਏ ਨੇ, ਜਿਵੇਂ ਕਿ ਸਾਡੇ ਵੱਡੀਆਂ ਫਿਲਮਾਂ ਦੇ ਆਰਟਿਸਟ ਬਾਈ ਦਰਸ਼ਨ ਘਾਰੂ ਜੀ, ਮੈਡਮ ਕੁਲਦੀਪ ਕੌਰ ਜੀ, ਜਸ ਕੌਰ, ਅਮਨ ਲਹਿਰਾ ਜੀ ਤੇ ਹੋਰ ਕਾਫੀ ਆਰਟਿਸਟ, ਅਰਮਾਨ। ਮੈਂ ਪਹਿਲਾਂ ਵੀ ਜਿਵੇਂ ਚਾਚੀ ਚੰਦ ਕੌਰ ਫਿਲਮ ਦੇ ਵਿੱਚ ਕੰਮ ਕਰ ਚੁੱਕੇ ਹਾਂ ਅਸੀਂ ਸਾਰੇ, ਪਹਿਲਾਂ ਇਕੱਠੇ ਕੰਮ ਕਰ ਚੁੱਕੇ ਹਾਂ ਸਾਰੇ। ਅਮਰ ਮੂਵੀ 'ਚ ਵੀ ਅਸੀਂ ਸਾਰੇ ਇਕੱਠੇ ਸੀ। ਬਾਕੀ ਬਰਾਟ ਮਾਲ ਵੀਰੇ ਦੀਆਂ ਸਟੋਰੀਆਂ ਬਹੁਤ ਵਧੀਆ ਹੁੰਦੀਆਂ ਨੇਗੀਆਂ ਤੇ ਪਰਿਵਾਰਕ ਸਟੋਰੀਆਂ ਹੁੰਦੀਆਂ ਵੀ ਅਸੀਂ ਪਰਿਵਾਰ 'ਚ ਬਹਿ ਕੇ ਦੇਖ ਵੀ ਸਕਦੇ ਹਾਂ, ਇੱਕ ਚੰਗਾ ਮੈਸੇਜ ਵੀ ਹੁੰਦਾ। ਮੈਂ ਤਾਂ ਇਹੀ ਕਹੂੰਗੀ ਕਿ ਇੱਦਾਂ ਦੀਆਂ ਸਟੋਰੀਆਂ ਬਣਨੀਆਂ ਚਾਹੀਦੀਆਂ ਨੇ ਤਾਂ ਕਿ ਸਾਰਿਆਂ ਨੂੰ ਚਾਨਣਾ ਪਾਇਆ ਜਾ ਸਕੇ। ਜ਼ਿਆਦਾਤਰ ਮੈਨੂੰ ਇਹੀ ਲੱਗ ਰਿਹਾ ਕਿ ਇਸ ਫਿਲਮ ਦੇ ਵਿੱਚ ਔਰਤ ਦਾ ਇੱਕ ਦੁਖਾਂਤ ਹੀ ਪੇਸ਼ ਕੀਤਾ ਹੈ ਤੇ ਮੈਂ ਪਾਲੋ ਦਾ ਕਿਰਦਾਰ ਕਰ ਰਹੀ ਹਾਂ। ਮੇਰੇ ਤੇ, ਹਾਂਜੀ, ਮੇਰੇ ਤੇ ਵੀ ਫਿਲਮ ਦੇ ਵਿੱਚ ਇਦਾਂ ਹੀ ਅਤਿਆਚਾਰ ਹੁੰਦਾ, ਮੇਰੇ ਘਰ ਵਾਲਾ ਮੈਨੂੰ ਕੁੱਟਦਾ, ਸ਼ਰਾਬੀ ਕਬਾਬੀ ਆ। Thank you ਜੀ ਸੋ ਮਚ।
ਕਿੰਨੇ ਚਿਰ ਤੱਕ ਇਹ ਬਣ ਕੇ ਫਿਲਮ ਤਿਆਰ ਹੋ ਜੂਗੀ?
ਹਾਂਜੀ?
ਕਿੰਨੇ ਕੁ ਚਿਰ ਤੱਕ ਫਿਲਮ ਬਣ ਕੇ ਤਿਆਰ ਹੋ ਜੂਗੀ?
ਲੱਗ ਜਾਣਾ ਜੀ ਟਾਈਮ, ਕਿਉਂਕਿ ਵਧੀਆ ਪ੍ਰੋਜੈਕਟ, ਅੱਛਾ ਪ੍ਰੋਜੈਕਟ ਆ, ਐਡੀਟਿੰਗ ਵੀ ਹੋਣੀ ਆ, ਹਾਲੇ ਸ਼ੂਟ 3 ਦਿਨਾਂ ਦਾ ਸ਼ੂਟ ਵੀ ਹੈ, 3 ਤੋਂ ਵੱਧ ਦਿਨ ਵੀ ਲੱਗ ਸਕਦੇ ਨੇ। ਐਡੀਟਿੰਗ ਵਗੈਰਾ ਹੋ ਕੇ ਲੱਗ ਜਾਣਾ ਜੀ, ਮਹੀਨਾ 2 ਮਹੀਨੇ ਲੱਗ ਹੀ ਜਾਂਦੇ ਨੇ।
ਠੀਕ, ਧੰਨਵਾਦ।
Thank you ਜੀ ਬਸ ਸੋ ਮਚ।
ਆਪਾਂ ਤੁਹਾਨੂੰ ਮਨਿੰਦਰ ਨਾਲ ਮਿਲਾਉਂਦੇ ਆ, ਸਿੱਧੂ ਨਾਲ। ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇਖੀਆਂ ਇੰਸਟਾਗ੍ਰਾਮ ਤੇ ਦੇਖਦੇ ਹੋ। ਆਪਣਾ ਕੀ ਰੋਲ ਆ ਜੀ ਫਿਲਮ ਟੂਣਾ 'ਚ ਤੁਹਾਡਾ?
ਇਹ 'ਚ ਵਿਰਾਟ ਮਾਮੇ ਦੀ ਸਾਲੀ ਦਾ ਰੋਲ ਕਰੈਕਟਰ ਹੈ ਮੇਰਾ।
ਹਾਂਜੀ।
ਤੇ ਬਾਕੀ ਹਜੇ ਕੱਲ੍ਹ ਨੂੰ ਪਤਾ ਲੱਗੂਗਾ। ਚੱਲੀ ਜਾਂਦਾ ਕੰਮ ਵਧੀਆ, ਚਲੋ ਸਾਰੇ ਆਏ ਆਰਟਿਸਟ ਸਾਰੇ ਮਿਲੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
Thank you. ਆਪਾਂ ਇਹ ਫਿਲਮ ਦੀ ਮਹੂਰਤ ਕੀਤਾ ਸੀ ਤੇ ਤਿਆਰੀ ਹੈ ਫਿਲਮ ਦੀ। ਸਾਰੇ ਕਲਾਕਾਰ ਜੱਸੀ ਪੌ ਵਾਲੀ 3 ਦਿਨਾਂ ਦਾ ਸ਼ੂਟ ਆ ਫਿਲਮ ਦਾ। ਇਹਦਾ ਮਹੂਰਤ ਗੁਰਵਿੰਦਰ ਸਿੰਘ ਸਰਪੰਚ ਜੱਸੀ ਪੌ ਵਾਲੀ ਨੇ ਕੀਤਾ ਫਿਲਮ ਦਾ। ਇਸ ਫਿਲਮ ਦਾ ਮਹੂਰਤ ਗੁਰਵਿੰਦਰ ਸਿੰਘ ਸਰਪੰਚ ਜੱਸੀ ਪੌ ਵਾਲੀ ਨੇ ਕੀਤਾ। 3 ਦਿਨਾਂ ਦੀ ਸ਼ੂਟਿੰਗ ਹੈ ਇਸ ਫਿਲਮ ਦੀ, ਇੱਥੇ ਪੂਰੀ ਕੀਤੀ ਜਾਵੇਗੀ। ਇਹ ਚੌਪਾਲ ਚੈਨਲ ਤੇ ਦਿਖਾਈ ਦੇਵੇਗੀ ਇਹ ਫਿਲਮ ਟੂਣਾ। ਬਾਬਾ ਜੀ ਬੈਠੇ ਸਾਡੇ, ਇਹਨਾਂ ਨੇ ਅਰਦਾਸ ਕੀਤੀ ਸੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਢਿੱਲੋਂ, ਗੁਰਵਿੰਦਰ ਸਿੰਘ ਸਰਪੰਚ ਜੱਸੀ ਪੌ ਵਾਲੀ, ਤੇ ਇਹਨਾਂ ਨੇ ਮਹੂਰਤ ਕੀਤਾ ਫਿਲਮ ਦਾ। ਇਹ ਫਿਲਮ ਦੀ ਸ਼ੂਟਿੰਗ ਜੱਸੀ ਪੌ ਵਾਲੀ ਵਿੱਚ ਹੀ ਹੋ ਰਹੀ ਹੈ ਪਿੰਡ 'ਚ। 3 ਦਿਨ ਸ਼ੂਟਿੰਗ ਚੱਲੂਗੀ। ਬਹੁਤ ਵਧੀਆ ਸੁਲਝੇ ਹੋਏ ਕਲਾਕਾਰ ਹੈ ਸਾਰੇ, ਬਰਾਟ ਮਹਿਲ ਤੇ ਆਪਣਾ ਮਨਿੰਦਰ ਸਿੱਧੂ, ਹਰਮੀਤ ਜੱਸੀ ਤੇ ਹੋਰ ਵੀ ਜਾਣੇ ਪਛਾਣੇ ਚਿਹਰੇ ਇਸ ਫਿਲਮ ਵਿੱਚ।